ਕਈ ਵਾਰੀ ਲਸਣ ਕਈ ਲੋਕ ਸ਼ੁਰੂਆਤ ਵਿੱਚ ਹੀ ਬਹੁਤ ਗਲਤ ਢੰਗ ਨਾਲ ਖਾਣਾ ਸ਼ੁਰੂ ਕਰ ਦਿੰਦੇ ਨੇ, ਜਿਸ ਕਰਕੇ ਉਹਨਾਂ ਨੂੰ ਕਈ ਹੈਲਥ ਇਸ਼ੂ ਵੀ ਹੋ ਜਾਂਦੇ ਨੇ। ਸਭ ਤੋਂ ਪਹਿਲਾਂ ਤਾਂ ਇਹ ਜਾਣ ਲਓ, ਹਰੇਕ ਦੀ ਬਾਡੀ ਅਲੱਗ ਤਰ੍ਹਾਂ ਦੀ ਹੈ ਔਰ ਉਹਨਾਂ ਨੂੰ ਪਹਿਲਾਂ ਸ਼ੁਰੂਆਤ ਵਿੱਚ ਬਹੁਤ ਥੋੜਾ ਲਸਣ, ਕੱਚਾ ਲਸਣ ਜਦ ਖਾਣਾ ਹੈ, ਬਹੁਤ ਥੋੜਾ ਖਾ ਕੇ ਦੇਖਣਾ ਚਾਹੀਦਾ ਹੈ ਕਿ ਸਾਡੀ ਬਾਡੀ ਕਿੰਨੇ ਕੁ ਲਸਣ ਨੂੰ ਐਡਜਸਟ ਕਰ ਸਕਦੀ ਹੈ ਬਾਡੀ ਦੇ ਵਿੱਚ, ਕਿਉਂਕਿ ਬਹੁਤ ਜ਼ਿਆਦਾ ਅਗਰ ਖਾ ਲੈਂਦੇ ਹੋ ਤਾਂ ਕਈਆਂ ਨੂੰ ਜਲਨ ਦੀ ਪ੍ਰੋਬਲਮ ਹੋ ਜਾਂਦੀ ਹੈ, ਐਸਿਡਿਟੀ ਵੀ ਹੋਣ ਲੱਗ ਜਾਂਦੀ ਹੈ। ਤਾਂ ਸ਼ੁਰੂ ਦੇ ਵਿੱਚ ਇੱਕ ਕਲੀ, ਅੱਧੀ ਕਲੀ ਤੋਂ ਤੁਸੀਂ ਸ਼ੁਰੂ ਕਰ ਸਕਦੇ ਹੋ। ਕੱਚਾ ਜਾਂ ਪੱਕਿਆ ਖਾਣਾ ਹੈ, ਇਹ ਵੀ ਬਹੁਤ ਕਈਆਂ ਨੂੰ ਕਨਫਿਊਜ਼ਨ ਰਹਿੰਦੀ ਹੈ। ਸੋ ਸਭ ਤੋਂ ਜ਼ਿਆਦਾ ਇੱਥੇ ਇਫੈਕਟਿਵ ਤੁਹਾਡੇ ਲਈ ਲਸਣ ਉਦੋਂ ਰਹੇਗਾ ਜਦੋਂ ਤੁਸੀਂ ਇੱਕ ਲਸਣ ਦੀ ਤੁਰੀ ਨੂੰ ਕੱਟ ਕੇ ਥੋੜਾ ਚਿਰ ਰਹਿਣ ਦਿਓ। 5 ਮਿੰਟ ਤੁਸੀਂ ਅਗਰ ਰਹਿਣ ਦੋਗੇ ਤਾਂ ਜਿਹੜਾ ਐਲਿਸਿਨ ਆਪਾਂ ਕੰਪਾਊਂਡ ਦੀ ਗੱਲ ਕਰ ਰਹੇ ਹਾਂ, ਇਹ ਐਕਟਿਵ ਹੋ ਜਾਂਦਾ ਹੈ, ਤੁਹਾਨੂੰ ਤਿੱਖਾਪਨ ਮਹਿਸੂਸ ਹੋਣਾ ਜਿਹੜਾ ਸ਼ੁਰੂ ਹੁੰਦਾ ਹੈ। ਇਹ ਐਕਟਿਵ ਜਦੋਂ ਹੋ ਜਾਏਗਾ, ਉਸ ਤੋਂ ਬਾਅਦ ਤੁਸੀਂ ਇਸ ਨੂੰ ਮੂੰਹ ਵਿੱਚ ਰੱਖ ਕੇ ਪਾਣੀ ਨਾਲ ਚਾਹੇ ਲੰਘਾ ਲਓ, ਪਰ ਜਿਹੜੇ ਸਾਬਤ ਆਪਾਂ ਲੰਘਾ ਲੈਂਦੇ ਆ, ਉਸ ਦੇ ਨਾਲ ਇੰਨਾ ਫਾਇਦਾ ਨਹੀਂ ਮਿਲਦਾ।